The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
15 ਫਰਵਰੀ 2025 ਦਿਨ ਸੋਮਵਾਰ, ਫੱਗਣ ਮਹੀਨੇ ਦੀ 7 ਤਰੀਕ ਹੈ ਜੀ। ਸੈਮੀਆਮੋ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਨੇ ਜੀ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ ਤੇ ਨਾਲ ਹੀ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਜ਼। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਵੈਨਕੂਵਰ ਪੁਲਿਸ ਦੇ ਮੁਖੀ ਦੀ, ਜਿਨ੍ਹਾਂ ਨੇ ਆਪਣਾ ਅਹੁਦਾ ਛੱਡਣ ਦਾ ਐਲਾਨ ਅੱਜ ਕੀਤਾ। ਇਸ ਦੇ ਨਾਲ ਹੀ ਟਰਾਂਟੋ ਦੇ ਵਿੱਚ ਜੋ ਫਲਾਈਟ ਹਾਦਸਾ ਹੋਇਆ ਡੈਲਟਾ ਏਅਰਲਾਈਨਜ਼ ਦੇ ਨਾਲ, ਉਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਨਾਲ ਹੀ ਗੱਲਬਾਤ ਕਰਾਂਗੇ ਪਟੋਲੋ ਬਰਿੱਜ ਤੇ ਹੋਏ ਹਾਦਸੇ ਦੀ, ਜਿਹਦੇ ਵਿੱਚ ਤਿੰਨ ਕੀਮਤੀ ਜਾਨਾਂ ਚਲੀਆਂ ਗਈਆਂ। ਤੇ ਇਸ ਦੇ ਨਾਲ ਗੱਲ ਕਰਾਂਗੇ ਟਾਟਾ ਕੰਸਲਟੈਂਸੀ ਦੀ, ਜਿਨ੍ਹਾਂ ਦਾ ਨਾਂ ਅਮਰੀਕਾ ਦੇ ਇੱਕ ਵੀਜ਼ਾ ਫਰਾਡ ਦੇ ਵਿੱਚ ਆਇਆ। ਭਾਰਤੀ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਕੀ ਭਵਿੱਖਬਾਣੀ ਕੀਤੀ ਹੈ, ਇਹਦੇ ਬਾਰੇ ਵੀ ਆਪਾਂ ਚਰਚਾ ਕਰਾਂਗੇ। ਤੇ ਅਖੀਰ 'ਚ ਗੱਲਬਾਤ ਹੋਊਗੀ ਪੰਥਕ ਸਫਾਂ ਦੀ, ਪੰਥਕ ਸਿਆਸਤ ਵਿੱਚ ਆਏ ਭੁਚਾਲ ਦੀ। ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣਾਂ ਵੱਲੋਂ ਜੋ ਅਸਤੀਫਾ ਦਿੱਤਾ ਗਿਆ, ਉਸ ਤੋਂ ਬਾਅਦ ਹੁਣ ਗੱਲਾਂ ਬਾਤਾਂ ਕੀ ਚੱਲ ਰਹੀਆਂ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604-537-1532 ਤੇ।
The Sahota show 'ਚ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਸ਼ਹਿਰ ਵੈਨਕੂਵਰ ਦੇ ਪੁਲਿਸ ਮੁਖੀ ਐਡਮ ਪਾਮਰ ਨੇ ਅਨਾਉਂਸਮੈਂਟ ਕੀਤੀ, ਅੱਜ ਐਲਾਨ ਕੀਤਾ ਕਿ ਉਹ ਅਪ੍ਰੈਲ ਦੇ ਅਖੀਰ ਤੇ ਆਪਣੀਆਂ ਸੇਵਾਵਾਂ ਛੱਡ ਰਹੇ ਆ। ਸੋ ਮਤਲਬ ਕਿ ਉਹ ਵੈਨਕੂਵਰ ਪੁਲਿਸ ਮੁਖੀ ਦੇ ਅਹੁਦੇ ਤੋਂ ਰਿਟਾਇਰ ਹੋ ਰਹੇ ਆ। ਸੋ ਅੱਗੇ ਉਹਨਾਂ ਨੇ ਕੀ ਕਰਨਾ, ਇਹਦੇ ਬਾਰੇ ਅਜੇ ਉਹਨਾਂ ਨੇ ਕੋਈ ਐਲਾਨ ਨਹੀਂ ਕੀਤਾ, ਪਰ ਕਿਆਸ ਅਰਾਈਆਂ ਚੱਲ ਰਹੀਆਂ ਕਿ ਉਹ ਪ੍ਰੋਵਿੰਸ਼ੀਅਲ ਨਹੀਂ ਬਲਕਿ ਫੈਡਰਲ ਸਿਆਸਤ ਵਿੱਚ ਜਾ ਸਕਦੇ ਆ। ਸੋ ਜਿਹੜੀ ਗੱਲਬਾਤ ਸੁਣਨ ਨੂੰ ਮਿਲ ਰਹੀ ਆ ਕਿ ਉਹ ਸ਼ਾਇਦ ਕੰਜ਼ਰਵੇਟਿਵ ਪਾਰਟੀ ਜੁਆਇਨ ਕਰ ਸਕਦੇ ਆ, ਐਮਪੀ ਦੀ ਚੋਣ ਲੜ ਸਕਦੇ ਆ, ਇਹ ਹੱਲੇ ਅੰਦਾਜ਼ੇ ਲਾਏ ਜਾ ਰਹੇ ਆ। ਵੈਸੇ ਅੱਜ ਐਡਮ ਪਾਮਰ ਨੇ ਦੱਸਿਆ, ਚੀਫ ਕਾਂਸਟੇਬਲ ਐਡਮ ਪਾਮਰ ਨੇ, ਕਿ ਉਹਨਾਂ ਦਾ ਛੋਟੇ ਹੁੰਦਿਆਂ ਤੋਂ ਹੀ ਇਹ ਰੁਝਾਨ ਸੀ ਕਿ ਉਹ ਪੁਲਿਸ ਦੇ ਵਿੱਚ ਕੰਮ ਕਰਨਾ ਚਾਹੁੰਦੇ ਸੀ। 37 ਸਾਲਾਂ ਤੋਂ ਵੱਧ ਸਮਾਂ ਉਹਨਾਂ ਨੇ ਵੈਨਕੂਵਰ ਪੁਲਿਸ ਦੇ ਨਾਲ ਕੰਮ ਕੀਤਾ। ਹਜੇ ਉਹ 20 ਕੁ ਸਾਲਾਂ ਦੇ ਸੀ ਜਦੋਂ ਉਹਨਾਂ ਨੇ ਈਸਟ ਵੈਨਕੂਵਰ 'ਚ ਪੈਟਰੋਲ ਆਫੀਸਰ ਵਜੋਂ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਉਸ ਤੋਂ ਬਾਅਦ ਸ਼ਹਿਰ ਨੂੰ ਬੇਹੱਦ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ। ਉਹ ਸਮਾਂ ਵੀ ਸੀਗਾ ਜਦੋਂ ਸ਼ਹਿਰ ਪੂਰਨ ਰੂਪ ਦੇ ਵਿੱਚ ਗੈਂਗ ਹਿੰਸਾ 'ਚ ਘਿਰਿਆ ਰਿਹਾ। ਸੋ ਉਹ ਇੱਥੇ ਕੰਮ ਕਰਦੇ ਰਹੇ, ਚੁਣੌਤੀਆਂ ਦੇ ਨਾਲ ਸਿੱਝਦੇ ਰਹੇ ਆ ਤੇ ਹੁਣ ਉਹਨਾਂ ਨੇ ਮਨ ਬਣਾਇਆ ਕਿ ਉਹ ਇਹ ਸੇਵਾਵਾਂ ਛੱਡ ਰਹੇ ਆ। ਸੋ ਹਜੇ ਉਹਨਾਂ ਨੇ ਆਪਣੇ ਮੂੰਹੋਂ ਸਿਆਸਤ ਵਿੱਚ ਜਾਣ ਬਾਰੇ ਕੁਝ ਨਹੀਂ ਦੱਸਿਆ, ਪਰ ਅੰਦਾਜ਼ੇ ਲਾਏ ਜਾ ਰਹੇ ਆ ਕਿ ਉਹ ਫੈਡਰਲ ਸਿਆਸਤ ਵਿੱਚ ਜਾ ਸਕਦੇ ਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਡੈਲਟਾ ਏਅਰਲਾਈਨਸ ਦੀ ਉਸ ਫਲਾਈਟ ਦੀ ਜਿਹੜੀ ਕਿ ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਪੁੱਠੀ ਹੋ ਗਈ। ਵੈਦਰ ਬਹੁਤ ਖਰਾਬ ਆ। ਅੰਟਾਰੀਓ ਦੇ ਵਿੱਚ, ਕੁਬੈਕ ਦੇ ਵਿੱਚ ਸਨੋ ਸਟਾਰਮ ਬਹੁਤ ਭਾਰਾ ਆਇਆ ਹੋਇਆ। ਦੱਸ ਰਹੇ ਆ ਲੋਕ ਕਿ ਬੀਤੇ ਕਈ ਸਾਲਾਂ ਤੋਂ ਬਾਅਦ ਅਜਿਹਾ ਸਟਾਰਮ ਦੇਖਣ ਨੂੰ ਮਿਲਿਆ ਕਿ ਕਈ ਕਈ ਫੁੱਟ ਜਿਹੜੀ ਆ ਸਨੋ ਚੜ੍ਹ ਗਈ ਆ। ਸੋ ਵੈਸੇ ਤਾਂ ਏਅਰਪੋਰਟਸ ਦੇ ਉੱਤੇ ਸਨੋ ਸਾਫ਼ ਕਰਨ ਅਤੇ ਨਾਲ ਦੀ ਨਾਲ ਫਰੀਜ਼ਿੰਗ ਤੋੜਨ ਦੇ ਵਾਸਤੇ ਪ੍ਰੋਪਰ ਮੁਕੰਮਲ ਪ੍ਰਬੰਧ ਹੁੰਦੇ ਆ, ਪਰ ਜਦੋਂ ਇਹ ਡੈਲਟਾ ਏਅਰਲਾਈਨ ਦੀ ਫਲਾਈਟ ਉਤਰੀ ਆ ਤਾਂ ਉਤਰਦਿਆਂ ਸਾਰ ਹੀ ਇਹਨੂੰ ਅੱਗ ਲੱਗ ਗਈ ਤੇ ਅੱਗ ਲੱਗਣ ਤੋਂ ਬਾਅਦ ਇਹ ਆਪਣੇ ਖੰਭ ਤੋੜਦੀ ਹੋਈ ਪੁੱਠੀ ਹੋ ਗਈ ਆ।
ਸੋ ਬਹੁਤ ਸਾਰੇ ਕ੍ਰੈਸ਼ ਦੇਖੇ ਆ ਜਿਹਦੇ ਵਿੱਚ ਜਹਾਜ਼ ਪੂਰੇ ਤਬਾਹ ਵੀ ਹੋ ਜਾਂਦੇ ਆ, ਪਰ ਬਹੁਤ ਘੱਟ ਚਾਂਸ ਹੁੰਦੇ ਆ ਕਿ ਜਹਾਜ਼ ਦੇ ਖੰਭ ਟੁੱਟਣ ਤੋਂ ਬਾਅਦ ਉਹ ਜਹਾਜ਼ ਪਲਟ ਜਾਵੇ। ਜਿਹੜੀ ਸਭ ਤੋਂ ਇਹਦੇ ਵਿੱਚ ਖੁਸ਼ਨਸੀਬੀ ਵਾਲੀ ਗੱਲ ਇਹ ਸੀ ਕਿ ਫਲਾਈਟ ਦੇ ਵਿੱਚ 76 ਮੁਸਾਫਰ ਸਵਾਰ ਸੀਗੇ, 4 ਅਮਲੇ ਦੇ ਮੈਂਬਰ ਸੀਗੇ, ਪਰ ਕਿਸੇ ਦੀ ਵੀ ਜਾਨ ਨਹੀਂ ਗਈ। 21 ਜਾਣੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਆ, ਜਿਨ੍ਹਾਂ ਦੇ ਵਿੱਚੋਂ ਇੱਕ ਬੱਚਾ ਆ, ਪਰ ਉਹ ਕਹਿੰਦੇ ਸਾਰਿਆਂ ਦੀ ਹਾਲਤ ਸਹੀ ਆ, ਉਹਨਾਂ ਨੂੰ ਬਚਾਇਆ ਜਾ ਸਕਦਾ ਆ। ਸੋ ਇਹ ਹਾਦਸਾ ਬੜਾ ਜ਼ਬਰਦਸਤ ਸੀਗਾ, ਪਰ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਆ। ਅਮਰੀਕਾ ਦੇ ਸ਼ਹਿਰ ਮਿਨੀਐਪੋਲਿਸ ਤੋਂ ਇਹ ਫਲਾਈਟ ਜਿਹੜੀ ਆ ਰਹੀ ਸੀਗੀ ਤੇ ਜਦੋਂ ਫਿਰ ਇਹ ਹਾਦਸਾ ਵਾਪਰਿਆ, ਉਹਦੇ ਨਾਲ ਕਈ ਘੰਟੇ ਟੋਰਾਂਟੋ ਦਾ ਹਵਾਈ ਅੱਡਾ ਬੰਦ ਰੱਖਣਾ ਪਿਆ, ਜਿਹਦੇ ਨਾਲ ਦਰਜਨਾਂ ਜਿਹੜੀਆਂ ਉਡਾਣਾਂ ਸੀ ਉਹ ਪ੍ਰਭਾਵਿਤ ਹੋਈਆਂ। ਹਜ਼ਾਰਾਂ ਲੋਕ ਜਿਹੜੇ ਉਹਨਾਂ ਨੂੰ ਆਪਣੇ ਪਲਾਨ ਬਦਲਣੇ ਪਏ, ਜਾਂ ਤਾਂ ਫਲਾਈਟਸ ਕੈਂਸਲ ਹੋ ਗਈਆਂ ਤੇ ਜਾਂ ਫਲਾਈਟਸ ਜਿਹੜੀਆਂ ਆ ਉਹ ਡਿਲੇ ਹੋ ਗਈਆਂ। ਸੋ ਉਸ ਤੋਂ ਬਾਅਦ ਦੇ ਵਿੱਚ ਕਈ ਹੋਰ ਫਲਾਈਟਸ ਨੂੰ ਨਾਲ ਦੇ ਜਿਹੜੇ ਹੋਰ ਛੋਟੇ ਹਵਾਈ ਅੱਡੇ ਆ, ਲੰਡਨ, ਵਿੰਡਸਰ ਵਗੈਰਾ, ਉੱਥੇ ਵੀ ਉਤਾਰਨ ਵਾਸਤੇ ਭੇਜਿਆ ਗਿਆ। ਸੋ ਜਿਹੜੀ ਆਪਾਂ ਗੱਲ ਕੀਤੀ ਸੀਗੀ ਕਿ ਸਨੋ ਸਟਾਰਮ ਬਹੁਤ ਤਕੜਾ ਆਇਆ ਹੋਇਆ, ਕੁਬੈਕ ਦੇ ਵਿੱਚ ਤਾਂ ਦੱਸ ਰਹੇ ਆ ਕਿ 70 ਸੈਂਟੀਮੀਟਰ ਤੋਂ ਵੱਧ ਤੇ ਕਈ ਥਾਂ 80 ਸੈਂਟੀਮੀਟਰ ਤੱਕ ਸਨੋ ਪਈ ਆ। ਸੋ ਤਕਰੀਬਨ 2.5-2.5 ਫੁੱਟ ਸਨੋ ਜਿਹੜੀ ਆ ਤਾਜ਼ੀ ਪਈ ਆ। ਸੋ ਅਜਿਹੇ ਵਿੱਚ ਇੱਕ ਕੁਬੈਕ ਦੇ ਵਿਅਕਤੀ ਦੀ ਮੌਤ ਵੀ ਹੋਈ ਆ। ਉਹਨੇ ਆਪਣੀ ਗੱਡੀ ਸਟਾਰਟ ਕੀਤੀ ਆ, ਪਰ ਗੱਡੀ ਦਾ ਜਿਹੜਾ ਮਫਲਰ ਸੀਗਾ, ਜਿਹਨੂੰ ਸਾਇਲੈਂਸਰ ਵੀ ਆਪਾਂ ਕਹਿ ਦਿੰਦੇ ਸੀਗੇ, ਉਹ ਸਨੋ ਦੇ ਵਿੱਚ ਲੁਕਿਆ ਹੋਇਆ ਸੀਗਾ। ਸੋ ਆਪਣੇ ਚਿੱਤੋਂ ਉਹਨੇ ਗੱਡੀ ਸਟਾਰਟ ਕੀਤੀ ਆ ਵੀ ਗਰਮ ਹੋ ਜਾਊਗੀ, ਮੈਂ ਵਿੱਚ ਬੈਠਾ ਆ, ਪਰ ਕਾਰਬਨ ਮੋਨੋਆਕਸਾਈਡ ਚੜ੍ਹਨ ਦੇ ਨਾਲ ਉਹਦੀ ਆਪਣੀ ਗੱਡੀ ਦੇ ਵਿੱਚ ਬੈਠਿਆਂ ਬੈਠਿਆਂ ਦੀ ਮੌਤ ਹੋ ਗਈ ਆ, ਜਿਹਦੀ ਪਛਾਣ ਇੱਕ 57 ਸਾਲਾਂ ਦੇ ਵਿਅਕਤੀ ਵਜੋਂ ਕੀਤੀ ਗਈ ਹੈ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸਰੀ ਸ਼ਹਿਰ ਦੀ, ਤਾਂ ਸਰੀ ਸ਼ਹਿਰ ਨੂੰ ਨਿਊ ਵੈਸਟਮਿੰਸਟਰ ਦੇ ਨਾਲ ਜੋੜਦਾ ਪਟੋਲੋ ਬ੍ਰਿਜ, ਜਿਹਨੂੰ ਕਿ ਹੁਣ ਬਦਲਿਆ ਜਾ ਰਿਹਾ। ਇਹ ਪੁਰਾਣਾ ਪੁਲ ਜਿਹੜਾ ਢਾਹ ਕੇ ਇੱਥੇ ਨਵਾਂ ਪੁਲ ਬਣਨਾ, ਆਲਰੇਡੀ ਨਵੇਂ ਪੁਲ ਦੀ ਉਸਾਰੀ ਹੋ ਰਹੀ ਆ। ਪੁਰਾਣਾ ਪੁਲ ਜਿਹੜਾ ਇਸ ਕਰਕੇ ਢਾਇਆ ਜਾ ਰਿਹਾ ਕਿ ਭੀੜਾ ਬਹੁਤ ਹੋ ਗਿਆ ਸੀ, ਓਲਡ ਬਹੁਤ ਹੋ ਗਿਆ ਸੀ, ਇੱਥੇ ਹਾਦਸੇ ਬਹੁਤ ਹੁੰਦੇ ਆ। ਪਰ ਜਾਂਦਾ ਜਾਂਦਾ ਵੀ ਇਹ ਤਿੰਨ ਘਰਾਂ ਦੇ ਵਿੱਚ ਸੱਥਰ ਵਿਛਾ ਗਿਆ ਹੈ। ਸੋ ਸ਼ੁੱਕਰਵਾਰ ਸ਼ਾਮ ਨੂੰ ਨਿਊ ਵੈਸਟਮਿੰਸਟਰ ਵਾਲੇ ਪਾਸਿਓਂ ਇੱਕ ਕੰਟੇਨਰ ਢੋਣ ਵਾਲਾ ਟਰੱਕ ਆ ਰਿਹਾ ਸੀਗਾ ਤੇ ਦੂਜੇ ਪਾਸੇ ਇੱਧਰੋਂ ਸਰੀ ਵਾਲੇ ਪਾਸਿਓਂ ਇੱਕ ਕਾਰ ਜਿਹਦੇ ਵਿੱਚ ਚਾਰ ਸਵਾਰ ਸੀਗੇ, ਉਹ ਜਾ ਰਹੀ ਸੀਗੀ। ਤੇ ਇਹ ਹਾਦਸਾ ਇੰਨਾ ਭਿਆਨਕ ਹੋਇਆ ਕਿ ਇਹਦੇ ਵਿੱਚ ਮੌਕੇ ਤੇ ਹੀ ਤਿੰਨ ਜਣਿਆਂ ਦੀ ਮੌਤ ਹੋ ਗਈ ਆ ਤੇ ਚੌਥਾ ਜਿਹੜਾ ਉਹ ਗੰਭੀਰ ਜ਼ਖਮੀ ਹੋ ਗਿਆ, ਪਰ ਹੁਣ ਉਹਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਆ। ਸੋ ਜਿਹੜੀਆਂ ਵੀਡੀਓ ਸਾਡੇ ਕੋਲ ਪਹੁੰਚੀਆਂ, ਡੈਸ਼ ਕੈਮ ਫੁਟੇਜਸ, ਜਿਹਦੇ ਵਿੱਚ ਹਾਦਸਾ ਹੋਣ ਤੋਂ ਪਹਿਲਾਂ ਦੇ ਤੇ ਹਾਦਸਾ ਹੋਣ ਮੌਕੇ ਦੇ ਪਲ ਕੈਦ ਆ, ਉਹਦੇ ਵਿੱਚ ਦਿਖਾਈ ਦਿੰਦਾ ਕਿ ਵੈਸੇ ਪਟੋਲੋ ਬ੍ਰਿਜ ਦੇ ਉੱਤੇ ਸਪੀਡ ਜਿਹੜੀ ਆ ਉਹ 30 ਕਿਲੋਮੀਟਰ ਪ੍ਰਤੀ ਘੰਟਾ ਆ, ਕਿਉਂਕਿ ਲੇਨਸ ਬਹੁਤ ਭੀੜੀਆਂ ਆ, ਅਕਸਰ ਲੋਕ ਡਰਦੇ ਸੱਜੇ ਹੱਥ ਰੱਖ ਕੇ ਗੱਡੀ ਚਲਾਉਂਦੇ ਆ। ਪਰ ਇਹ ਜਿਹੜੇ ਨੌਜਵਾਨ ਸੀਗੇ ਜਿਨ੍ਹਾਂ ਦੀ ਉਮਰ 19-20 ਸਾਲ ਦੇ ਕਰੀਬ ਸੀ, ਇਹ ਲੈਫਟ ਲੇਨ ਦੇ ਵਿੱਚ ਗੱਡੀ ਚਲਾ ਰਹੇ ਸੀਗੇ ਤੇ ਗੱਡੀ ਦੀ ਜਿਹੜੀ ਸਪੀਡ ਆ ਉਹ ਵੀ ਕੁਝ ਮਿੱਥੀ ਸਪੀਡ ਨਾਲੋਂ ਤੇਜ਼ ਹੋਣ ਕਰਕੇ ਅਗਾਂਹ ਮੋੜ ਤੋਂ ਜਾ ਕੇ ਗੱਡੀ ਸਲਿੱਪ ਹੋ ਕੇ ਬੇਕਾਬੂ ਹੋਈ ਆ ਤੇ ਬੇਕਾਬੂ ਹੋ ਕੇ ਕਾਰ ਆ ਰਹੇ ਟਰੱਕ ਦੇ ਵਿੱਚ ਸਾਹਮਣੇ ਜਾ ਟਕਰਾਈ, ਜਿਹਦੇ ਨਾਲ ਤਿੰਨ ਨੌਜਵਾਨ ਜਿਹੜੇ ਆ ਉਹਨਾਂ ਦੀ ਮੌਤ ਹੋਈ ਆ। ਇਹ ਤਿੰਨੇ ਨੌਜਵਾਨ ਸਾਡੇ ਭਾਈਚਾਰੇ ਦੇ ਨਾਲ ਸੰਬੰਧਿਤ ਆ।
ਪਰਿਵਾਰ ਜਿਹੜੇ ਆ ਚਾਹੁੰਦੇ ਨਹੀਂ ਕਿ ਉਹਨਾਂ ਦੇ ਨਾਮ ਪਤੇ ਦੱਸੇ ਜਾਣ, ਇਸ ਕਰਕੇ ਅਸੀਂ ਇਹ ਗੱਲ ਹਾਲ ਦੀ ਘੜੀ ਗੁਪਤ ਰੱਖ ਰਹੇ ਹਾਂ। ਪਰ ਤਿੰਨਾਂ ਘਰਾਂ ਦੇ ਵਿੱਚ ਮਾਤਮ ਵਰਗਾ ਮਾਹੌਲ ਆ, ਕਿਉਂਕਿ ਨੌਜਵਾਨ ਜਿਹੜੇ ਆ, ਆਪਾਂ ਸਮਝ ਸਕਦੇ ਹਾਂ ਪਰਿਵਾਰਾਂ ਵਾਲੇ ਕਿ ਉਹਨਾਂ ਦੀ ਕੀ ਅਹਿਮੀਅਤ ਹੁੰਦੀ ਆ, ਪੂਰੇ ਸਾਰੀ ਲਾਈਫ ਪਈ ਹੁੰਦੀ ਆ, ਜਿਹਦੀ ਜ਼ਿੰਦਗੀ ਦੇ ਵਿੱਚ ਬੜੇ ਸੁਪਨੇ ਪੂਰੇ ਕਰਨੇ ਹੁੰਦੇ ਆ ਆਪਣੇ ਮਾਪਿਆਂ ਦੇ, ਉਹ ਸਾਰੇ ਸੁਪਨੇ ਧਰੇ ਧਰਾਏ ਰਹਿ ਜਾਂਦੇ ਆ। ਸੋ ਇਹ ਤਿੰਨ ਜਿਹੜੇ ਘਰ ਨੇ, ਇਹ ਇਸ ਵੇਲੇ ਪੂਰੇ ਸ਼ੋਕਗ੍ਰਸਤ ਨੇ, ਬਲਕਿ ਪੂਰਾ ਲੋਕਲ ਭਾਈਚਾਰਾ ਇਸ ਵੇਲੇ ਸੋਗ ਦੀ ਲਹਿਰ ਵਿੱਚ ਆ, ਕਿਉਂਕਿ ਜਦੋਂ ਵੀ ਕੋਈ ਇਹੋ ਜਿਹੀ ਜਵਾਨ ਜਹਾਨ ਮੌਤ ਹੁੰਦੀ ਹੈ ਤਾਂ ਸਾਰੇ ਜਣੇ ਦੁੱਖ ਮਨਾਉਂਦੇ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ, ਤਾਂ ਅਮਰੀਕਾ ਦੇ ਵਿੱਚ ਵੀਜ਼ਾ ਫਰਾਡ ਜਿਹੜੇ ਅੱਜ ਕੱਲ੍ਹ ਬਹੁਤ ਚਰਚਾ ਦਾ ਵਿਸ਼ਾ ਬਣੇ ਹੋਏ ਆ। ਇੱਕ ਪਾਸੇ ਉਹ ਲੋਕ ਆ ਜਿਹੜੇ ਡੋਂਕੀ ਲਾ ਕੇ ਗੈਰ ਕਾਨੂੰਨੀ ਤਰੀਕੇ ਬਾਰਡਰ ਕ੍ਰਾਸ ਕਰਕੇ ਆਉਂਦੇ ਆ, ਉਹਨਾਂ ਨੂੰ ਧੜਾ ਧੜ ਫੜ ਫੜ ਮੋੜਿਆ ਜਾ ਰਿਹਾ। ਜੇ ਗੱਲ ਇਕੱਲੇ ਆਪਾਂ ਭਾਰਤ ਦੀ ਕਰੀਏ ਤਾਂ ਹੁਣ ਤੱਕ ਤਿੰਨ ਫਲਾਈਟਸ ਮੋੜੀਆਂ ਜਾ ਚੁੱਕੀਆਂ। H1B visa, work permit visa, ਇਹਦਾ ਵੀ ਕਾਫੀ ਰੌਲਾ ਪੈ ਚੁੱਕਾ। ਤਕਰੀਬਨ ਇੱਕ ਮਹੀਨਾ ਰੌਲਾ ਪੈਂਦਾ ਰਿਹਾ ਕਿ ਇਹ ਲੋਕ ਵਾਪਸ ਭੇਜਣੇ ਚਾਹੀਦੇ ਆ, ਅਮਰੀਕਨਾਂ ਦੀਆਂ ਨੌਕਰੀਆਂ ਖਾਂਦੇ ਆ। ਹੁਣ ਜਿਹੜੀ ਇੱਕ ਹੋਰ ਟਰਮ ਹੈਗੀ ਆ, ਇੱਕ ਹੋਰ ਕੈਟਾਗਰੀ ਅਮਰੀਕਾ ਵਿੱਚ L1A visa, ਇਹਦੇ ਬਾਰੇ ਹੁਣ ਗੱਲ ਬਾਹਰ ਨਿਕਲੀ ਆ, ਕੱਢੀ ਵੀ ਵਿਚਲਿਆਂ ਨੇ ਹੀ ਆ ਕਿ ਬੰਬੇ ਬੇਸਡ ਇੱਕ ਟਾਟਾ ਕੰਸਲਟੈਂਸੀ ਸਰਵਿਸਿਜ਼ ਆ, ਜਿਹਦੇ ਦਫ਼ਤਰ ਪੂਰੀ ਦੁਨੀਆ ਵਿੱਚ ਆ। ਇਹ IT firm provide ਕਰਨ ਵਾਲੀ ਇੱਕ ਸੰਸਥਾ ਜਿਹੜੀ ਗਾਹਾਂ ਆਊਟਸੋਰਸਿੰਗ ਕਰਾਉਂਦੀ ਆ ਤੇ ਬੰਦੇ ਕੰਮ ਤੇ ਰਖਾਉਂਦੀ ਆ। ਇਹਦੇ ਉੱਤੇ ਇਹਦੇ ਹੀ ਦੋ ਸਾਬਕਾ ਕਰਮਚਾਰੀਆਂ ਨੇ ਦੋਸ਼ ਲਾਏ ਆ ਕਿ ਅਮਰੀਕਾ ਦੇ ਵਿੱਚ ਗਲਤ ਯੋਗਤਾ ਵਾਲੇ ਅਤੇ ਗਲਤ ਸਮਰੱਥਾ ਵਾਲੇ ਲੋਕਾਂ ਨੂੰ ਨਕਲੀ ਸਰਟੀਫਿਕੇਟ ਬਣਾ ਕੇ ਇੱਥੇ ਭੇਜਿਆ ਜਾ ਰਿਹਾ। ਸੋ ਟਾਟਾ ਕੰਸਲਟੈਂਸੀ ਸਰਵਿਸਿਜ਼ ਦੇ ਜਿਹੜੇ ਸਾਬਕਾ ਕਰਮਚਾਰੀ ਨੇ ਅਨਿਲ ਕੀਨੀ ਅਤੇ ਉਹਨਾਂ ਦੇ ਸਾਥੀਆਂ ਨੇ ਬਕਾਇਦਾ ਅਦਾਲਤ ਦੇ ਵਿੱਚ ਮੁਕੱਦਮਾ ਦਾਇਰ ਕਰਕੇ ਇਹ ਦੱਸਿਆ ਕਿ ਗਲਤ ਨੌਕਰੀਆਂ ਦੇ ਉੱਤੇ ਗਲਤ ਬੰਦੇ ਰੱਖੇ ਜਾਂਦੇ ਆ ਤੇ ਉਹ ਬੰਦੇ ਯੋਗ ਨਹੀਂ ਹੁੰਦੇ ਜਿਨ੍ਹਾਂ ਨੂੰ ਮੈਨੇਜਰਸ ਦੀ ਲੇਬਲਿੰਗ ਕਰਕੇ ਅਮਰੀਕਾ ਦੇ ਵਿੱਚ ਕੰਮ ਕਰਨ ਵਾਸਤੇ ਭੇਜਿਆ ਜਾਂਦਾ। ਸੋ ਪਹਿਲਾਂ ਅਮਰੀਕਨ ਲੋਕ ਜਿਹੜੇ ਇਸ ਗੱਲ ਕਰਕੇ ਕਾਫੀ ਗੁੱਸੇ ਵਿੱਚ ਆ ਕਿ ਜਿਹੜੇ H1B ਵੀਜ਼ੇ ਵਾਲੇ ਵੀ ਆਉਂਦੇ, ਉਹਨਾਂ ਦੇ ਵਿੱਚ ਵੀ ਬਹੁਤੇ ਬੰਦੇ ਯੋਗ ਨਹੀਂ ਹੁੰਦੇ। ਕਈ ਬੰਦੇ ਅਜਿਹੇ ਆ ਜਿਨ੍ਹਾਂ ਨੂੰ ਗਲਤ ਸਰਟੀਫਿਕੇਸ਼ਨ ਦੇ ਕੇ ਗਲਤ ਥਾਂ ਤੇ ਪੈਸੇ ਲੈ ਕੇ ਭੇਜਿਆ ਜਾਂਦਾ ਆ ਤੇ ਉੱਧਰੋਂ ਅਮਰੀਕਨਾਂ ਦੀਆਂ ਨੌਕਰੀਆਂ ਜਾਂਦੀਆਂ। ਸੋ ਇਹ ਹੁਣ ਨਵਾਂ ਮਾਮਲਾ ਪ੍ਰਕਾਸ਼ ਵਿੱਚ ਆਇਆ ਕਿ ਮੈਨੇਜਰ ਜਿਹੜੇ ਭਰਤੀ ਕੀਤੇ ਜਾ ਰਹੇ IT sourcing ਰਾਹੀਂ, ਉਹਦੇ ਵਿੱਚ ਵੀ ਵੱਡਾ ਘਪਲਾ ਹੋ ਰਿਹਾ ਤੇ ਘਪਲੇ ਦੇ ਵਿੱਚ ਭਾਰਤ ਦੀ ਇੱਕ ਬਹੁਤ ਹੀ ਵਕਾਰੀ ਸੰਸਥਾ ਟਾਟਾ ਕੰਸਲਟੈਂਸੀ ਸਰਵਿਸਿਜ਼ ਦਾ ਸ਼ਾਮਲ ਹੈ ਇਹਦੇ ਵਿੱਚ। ਸੋ ਇਸ ਮਾਮਲੇ ਵਿੱਚ ਹੁਣ ਹੋਰ ਜਾਂਚ ਕੀਤੀ ਜਾ ਰਹੀ ਹੈ ਤੇ ਗਾਹਾਂ ਜਦੋਂ ਇਹ ਮੁਕੱਦਮਾ ਚੱਲੂਗਾ ਤੇ ਇਹਦੇ ਵਿੱਚ ਹੋਰ ਬਹੁਤ ਸਾਰੀਆਂ ਗੱਲਾਂ ਵੀ ਸਾਹਮਣੇ ਆ ਜਾਣਗੀਆਂ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਦੁਨੀਆ ਦੀ, ਤਾਂ ਦੁਨੀਆ ਦੇ ਵਿੱਚ ਹਾਲਾਤ ਜਿਹੜੇ ਬੜੇ ਤੇਜ਼ੀ ਦੇ ਨਾਲ ਬਦਲ ਰਹੇ ਆ। ਖਾਸ ਕਰਕੇ ਟਰੰਪ ਹੁਣਾਂ ਦੀ ਸਰਕਾਰ ਆਉਣ ਤੋਂ ਬਾਅਦ ਤਾਂ ਹਾਲਾਤ ਬਿਲਕੁਲ ਵੀ ਸਧਾਰਨ ਵਰਗੇ ਨਹੀਂ ਰਹੇ। ਇੱਕ ਪਾਸੇ ਸਾਊਦੀ ਅਰਬ ਦੇ ਵਿੱਚ ਅਮਰੀਕੀ ਅਤੇ ਰੂਸੀ ਜਿਹੜੇ ਡਿਪਲੋਮੇਟਸ ਨੇ, ਅਧਿਕਾਰੀ ਨੇ, ਉਹ ਯੂਕਰੇਨ ਤੇ ਰੂਸ ਦੀ ਜੰਗ ਬੰਦ ਕਰਨ ਵਾਸਤੇ ਗੱਲਬਾਤ ਤੋਰ ਚੁੱਕੇ ਆ ਆਲਰੇਡੀ।
ਇਹ ਕਿਹਾ ਜਾ ਰਿਹਾ ਕਿ ਬਹੁਤ ਜਲਦ ਕਿਸੇ ਸਿੱਟੇ ਤੇ ਪਹੁੰਚਿਆ ਜਾ ਸਕਦਾ ਆ। ਦੂਜੇ ਪਾਸੇ ਅੱਜ ਚੀਨ ਨੇ ਅਮਰੀਕਾ ਤੇ ਇਤਰਾਜ਼ ਕੀਤਾ ਕਿ ਉਹਨਾਂ ਨੇ ਤਾਈਵਾਨ ਦੇ ਬਾਰੇ US state department ਦੀ ਵੈਬਸਾਈਟ ਦੇ ਉੱਤੇ ਕੁਝ ਗਲਤ ਟਿੱਪਣੀਆਂ ਜਿਹੜੀਆਂ ਕੀਤੀਆਂ ਆ, ਕੁਝ ਸਹੀ ਟਿੱਪਣੀਆਂ ਹਟਾਈਆਂ ਆ। ਇਸ ਵਾਸਤੇ ਉਹਨਾਂ ਨੇ ਅਮਰੀਕਾ ਸਰਕਾਰ ਨੂੰ ਕਿਹਾ ਕਿ ਇਹ ਟਿੱਪਣੀਆਂ ਦਰੁਸਤ ਕੀਤੀਆਂ ਜਾਣ। ਸੋ ਤਾਈਵਾਨ, ਚੀਨ, ਅਮਰੀਕਾ ਇਹ ਆਪਸ ਵਿੱਚ ਜਿਹੜੇ ਇੱਕ ਝਗੜੇ ਦਾ ਕਾਰਨ ਆ ਤੇ ਚੀਨ ਕਹਿੰਦਾ ਕਿ ਅਮਰੀਕਾ ਨੇ ਮਈ 2022 ਦੇ ਵਿੱਚ ਵੀ ਇਸੇ ਤਰ੍ਹਾਂ ਕੀਤਾ ਸੀਗਾ, ਆਪਣੀ ਸਟੇਟ ਡਿਪਾਰਟਮੈਂਟ ਦੀ ਵੈਬਸਾਈਟ ਦੇ ਵਿੱਚ ਤਾਈਵਾਨ ਬਾਰੇ, ਤਾਈਵਾਨ ਦੀ ਆਜ਼ਾਦੀ ਬਾਰੇ ਗਲਤ ਟਿੱਪਣੀਆਂ ਕੀਤੀਆਂ ਸੀਗੀਆਂ, ਜਿਹਨਾਂ ਨੂੰ ਕਿ ਬਾਅਦ ਦੇ ਵਿੱਚ ਹਟਾ ਦਿੱਤਾ ਗਿਆ ਸੀ। ਤੇ ਹੁਣ ਉਹ ਕਹਿੰਦੇ ਅਸੀਂ ਫਿਰ ਕਹਿੰਦੇ ਹਾਂ ਵੀ ਜੋ ਇਹਨਾਂ ਨੇ ਛੇੜਛਾੜ ਆਪਣੀ ਵੈਬਸਾਈਟ ਤੇ ਕੀਤੀ ਆ, ਇਹਦੇ ਨਾਲ ਚੀਨ ਦੇ ਹਿੱਤਾਂ ਨੂੰ ਠੇਸ ਪਹੁੰਚਦੀ ਆ ਤੇ ਇਹਨਾਂ ਨੂੰ ਜਲਦ ਹੀ ਦਰੁਸਤੀ ਕਰਨੀ ਚਾਹੀਦੀ ਆ। ਦੂਜੇ ਪਾਸੇ ਅਮਰੀਕਾ ਤੋਂ ਜਦੋਂ ਭਾਰਤੀ ਆਗੂ ਵਾਪਸ ਪਰਤੇ ਆ, ਜਿਹੜੀਆਂ ਮੋਦੀ ਹੁਣਾਂ ਦੀਆਂ ਵੀਡੀਓਜ਼ ਆ ਰਹੀਆਂ ਉਹਦੇ ਵਿੱਚ ਵੀ ਨਿਰਾਸ਼ਾ ਪੂਰੇ ਚਿਹਰੇ ਤੇ ਛਾਈ ਹੋਈ ਦਿਖਾਈ ਦੇ ਰਹੀ ਆ। ਉਹਨਾਂ ਦੀ ਤੋਰ ਵੀ ਦੱਸ ਰਹੀ ਆ ਕਿ ਅਮਰੀਕਾ ਦਾ ਜਿਹੜਾ ਦੌਰਾ ਸੀ ਉਹਨਾਂ ਦਾ, ਉਹ ਬਹੁਤਾ ਕੋਈ ਵਧੀਆ ਨਹੀਂ ਰਿਹਾ। ਦੂਜੇ ਪਾਸੇ ਭਾਰਤੀ ਵਿਦੇਸ਼ ਮੰਤਰੀ ਜੈ ਸ਼ੰਕਰ ਅਮਰੀਕਾ ਤੋਂ ਭਾਰਤ ਵਾਪਸ ਜਾਂਦਿਆਂ ਜਾਂਦਿਆਂ ਰਾਹ ਦੇ ਵਿੱਚ ਜਰਮਨ ਰੁਕੇ ਆ। ਜਰਮਨ ਦੇ ਸ਼ਹਿਰ ਮਿਊਨਿਕ ਦੇ ਵਿੱਚ ਉਹਨਾਂ ਨੇ ਇੱਕ ਸਭਾ ਨੂੰ ਸੰਬੋਧਨ ਕੀਤਾ, ਜਿੱਥੇ ਸਵਾਲ ਜਵਾਬ ਕੀਤੇ ਗਏ ਦੁਨੀਆ ਦੇ ਬਾਰੇ, ਨਵੇਂ ਵਰਲਡ ਆਰਡਰ ਬਾਰੇ। ਤਾਂ ਉੱਥੇ ਉਹਨਾਂ ਨੇ ਇੱਕ ਬੜੀ ਦਿਲਚਸਪ ਅਤੇ ਜਿਹੜੀ ਆ ਚਿੰਤਾ ਵਾਲੀ ਟਿੱਪਣੀ ਕੀਤੀ ਆ। ਉਹ ਕਹਿੰਦੇ ਵੀ ਮੈਨੂੰ ਨਹੀਂ ਪਤਾ ਵੀ ਚੰਗਾ ਹੋਣ ਜਾ ਰਿਹਾ ਜਾਂ ਮਾੜਾ ਹੋਣ ਜਾ ਰਿਹਾ, ਪਰ ਦੁਨੀਆ ਦੇ ਵਿੱਚ ਕੁਝ ਵੱਡਾ ਹੋਣ ਜਾ ਰਿਹਾ ਜਿਹਦਾ ਸਾਨੂੰ ਅੰਦਾਜ਼ਾ ਨਹੀਂ ਲੱਗ ਰਿਹਾ। ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਵਾਸਤੇ ਚੰਗਾ ਹੋਊਗਾ ਕਿ ਮਾੜਾ ਹੋਊਗਾ, ਪਰ ਵੱਡਾ ਹੋਣ ਜਾ ਰਿਹਾ ਜੀ। ਸੋ ਜਦੋਂ ਗੱਲ ਉਹ ਕਹਿੰਦੇ ਆ ਵੀ ਸਾਡੇ ਵਾਸਤੇ ਪਤਾ ਨਹੀਂ ਵੀ ਸਾਨੂੰ ਪਤਾ ਨਹੀਂ ਲੱਗ ਰਿਹਾ, ਉਹ ਇਕੱਲੇ ਭਾਰਤ ਦੀ ਗੱਲ ਕਰ ਰਹੇ ਆ ਜਾਂ ਪੂਰੀ ਦੁਨੀਆ ਦੀ ਗੱਲ ਕਰ ਰਹੇ ਆ, ਇਹਦੇ ਬਾਰੇ ਅੱਡੋ ਅੱਡ ਅੰਦਾਜ਼ੇ ਲਾਏ ਜਾ ਰਹੇ ਆ। ਪਰ ਆਮ ਬੰਦੇ ਵੀ ਇਹ ਗੱਲ ਮਹਿਸੂਸ ਕਰ ਰਹੇ ਆ ਕਿ ਜਿਸ ਤਰੀਕੇ ਦੇ ਨਾਲ ਆਲਾ ਦੁਆਲਾ ਹੋਇਆ ਪਿਆ, ਜਿਸ ਤਰੀਕੇ ਦੇ ਨਾਲ ਟਰੰਪ ਹੁਣਾਂ ਨੇ ਆਪਣੇ ਮਿੱਤਰਾਂ ਦੇ ਨਾਲ ਵਿਗਾੜੀ ਆ, ਜਿਹੜੇ ਦੁਸ਼ਮਣ ਨੇ ਉਹਨਾਂ ਨੂੰ ਹਵਾ ਦਿੱਤੀ ਆ, ਜਿਸ ਹਿਸਾਬ ਦੇ ਨਾਲ ਦੁਨੀਆ ਪੱਧਰ ਦੇ ਉੱਤੇ ਹਾਲਾਤ ਬਣੇ ਹੋਏ ਆ, ਚਾਹੇ ਉਹ ਸਮਾਜਿਕ ਨੇ, ਜੰਗਾਂ ਲੱਗੀਆਂ ਹੋਈਆਂ, ਵਿੱਤੀ ਤੌਰ ਦੇ ਉੱਤੇ ਮੁਲਕਾਂ ਦਾ ਦਿਵਾਲਾ ਨਿਕਲਿਆ ਹੋਇਆ, ਇੰਗਲੈਂਡ ਦੇ ਵਿੱਚ, ਯੂਰਪ ਦੇ ਵਿੱਚ ਹਾਲਾਤ ਬੜੇ ਮਾੜੇ ਆ, ਵਿੱਤੀ ਤੌਰ ਦੇ ਉੱਤੇ ਵੀ, ਸਮਾਜਿਕ ਤੌਰ ਦੇ ਉੱਤੇ ਵੀ। ਨਾਰਥ ਅਮਰੀਕਾ ਦੇ ਵਿੱਚ ਵੀ ਰਿਸੈਸ਼ਨ ਜਿਹੜਾ ਪੂਰਾ ਘਰ ਕਰ ਚੁੱਕਿਆ, ਸਰਕਾਰਾਂ ਅਨਾਉਂਸ ਹੀ ਨਹੀਂ ਕਰ ਰਹੀਆਂ ਵੀ ਇਹ ਕੁਝ ਵੱਡਾ ਹੋਣ ਦਾ ਸੰਕੇਤ ਦੇ ਰਿਹਾ ਆ। ਉਹ ਵੱਡਾ ਕੀ ਹੋ ਸਕਦਾ ਆ, ਜੈ ਸ਼ੰਕਰ ਹੁਣੀ ਵੀ ਦੱਸਣ ਤੋਂ ਕਿਨਾਰਾ ਕਰ ਗਏ ਆ। ਸਿਰਫ ਇੰਨੀ ਗੱਲ ਕਹੀ ਆ ਕਿ ਸਾਨੂੰ ਪਤਾ ਨਹੀਂ ਹੈਗਾ ਵੀ ਚੰਗਾ ਹੋਣ ਜਾ ਰਿਹਾ ਕਿ ਮਾੜਾ ਹੋਣ ਜਾ ਰਿਹਾ, ਪਰ ਦੁਨੀਆ ਦੇ ਵਿੱਚ ਕੁਝ ਬਹੁਤ ਵੱਡਾ ਹੋਣ ਜਾ ਰਿਹਾ। ਇਸ ਦੇ ਨਾਲ ਹੀ ਆਪਾਂ ਅਖੀਰ ਦੇ ਵਿੱਚ ਗੱਲਬਾਤ ਕਰਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਆ।
ਅਸਤੀਫਾ ਦੇਣ ਤੋਂ ਬਾਅਦ ਉਹਨਾਂ ਨੇ ਜਿਹੜੀ ਇੱਕ 7 ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ, ਉਹਦੇ ਵਿੱਚੋਂ ਵੀ ਅਸਤੀਫਾ ਦੇ ਦਿੱਤਾ ਆ। ਸੋ ਕਮਾਲ ਦੀ ਗੱਲ ਇਹ ਹੈ ਕਿ 7 ਮੈਂਬਰੀ ਕਮੇਟੀ ਦੇ ਉੱਤੇ ਬਹੁਤ ਸਾਰਾ ਭਾਰ ਪਾਇਆ ਗਿਆ ਸੀਗਾ। ਇਹਨਾਂ ਨੇ ਅਕਾਲੀ ਦਲ ਦੀ ਨਵੀਂ ਭਰਤੀ ਕਰਨੀ ਸੀ। ਇਸ ਤੋਂ ਇਲਾਵਾ ਜਿਹੜੇ ਪ੍ਰਬੰਧ ਹੋਰ ਅਕਾਲੀ ਦਲ ਨੂੰ ਉੱਚਾ ਚੁੱਕਣ ਵਾਸਤੇ ਸੀ, ਉਹ ਕਰਨੇ ਸੀਗੇ। ਹੁਕਮਨਾਮੇ ਲਾਗੂ ਕਰਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਉਣੀ ਸੀ। ਇਹਦਾ ਇੱਕ ਹੋਰ ਵੱਡਾ ਅੰਗ ਸੀਗੇ ਸਾਬਕਾ ਸ਼੍ਰੋਮਣੀ ਕਮੇਟੀ ਪ੍ਰਧਾਨ ਸਰਦਾਰ ਕਿਰਪਾਲ ਸਿੰਘ ਬਡੂੰਗਰ, ਉਹ ਵੀ ਅਸਤੀਫਾ ਦੇ ਗਏ ਆ। ਸੋ ਇਹ ਅਸਤੀਫੇ ਕਿਉਂ ਦਿੱਤੇ ਜਾ ਰਹੇ ਆ, ਇਹਦੇ ਬਾਰੇ ਤਰ੍ਹਾਂ ਤਰ੍ਹਾਂ ਦੀ ਚਰਚਾ ਚੱਲ ਰਹੀ ਹੈ। ਪਰ ਜਿਹੜੀ ਗੱਲ ਸਿੱਧੇ ਤੌਰ ਤੇ ਸਮਝ ਆਉਂਦੀ ਆ ਕਿ ਇਹ ਆਗੂ ਜਿਹੜੇ ਧਾਰਮਿਕ ਤੌਰ ਤੇ ਸਾਡੀ ਪ੍ਰਤੀਨਿਧਤਾ ਕਰਦੇ ਆ, ਇਹ ਬਾਦਲਾਂ ਅਤੇ ਲੋਕਾਂ ਵਿਚਾਲੇ ਫਸ ਚੁੱਕੇ ਆ। ਲੋਕ ਜਿਹੜੇ ਆ ਹੋਰ ਚੈਨਲ ਦੇ ਉੱਤੇ ਚੱਲ ਰਹੇ ਆ, ਬਾਦਲ ਹੋਰ ਚੈਨਲ ਦੇ ਉੱਤੇ ਚੱਲ ਰਹੇ ਆ। ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਇਕੱਤਰਤਾ ਕੀਤੀ ਗਈ 2 ਦਸੰਬਰ ਨੂੰ, ਤਨਖਾਹ ਸੁਣਾਈ ਗਈ, ਸਜ਼ਾ ਸੁਣਾਈ ਗਈ, ਫੈਸਲੇ ਸੁਣਾਏ ਗਏ, ਤਾਂ ਉਸ ਤੋਂ ਬਾਅਦ ਇਹ ਲੱਗਣ ਲੱਗ ਪਿਆ ਸੀਗਾ ਕਿ ਅਕਾਲ ਤਖਤ ਦੀ ਸਰਵਉੱਚਤਾ ਜਿਹੜੀ ਆ ਉਹ ਗਾਹਾਂ ਤੋਂ ਅੱਗੇ ਤੁਰੀ ਆ, ਜਥੇਦਾਰਾਂ ਦਾ ਰੁਤਬਾ ਜਿਹੜਾ ਵਧਿਆ। ਪਰ ਉਸ ਤੋਂ ਬਾਅਦ ਦੇ ਵਿੱਚ ਜਿਸ ਤਰੀਕੇ ਦੇ ਨਾਲ ਬਾਦਲ ਕਿਆਂ ਨੇ ਹੁਕਮਨਾਮੇ ਨੂੰ, ਆਦੇਸ਼ਾਂ ਨੂੰ ਟਿੱਚ ਜਾਣਿਆ ਅਤੇ ਇੱਕ ਤਰੀਕੇ ਦਾ ਤਨਖਾਹ ਸਜ਼ਾ ਭੁਗਤਣ ਦੀ ਗੱਲ ਕੀਤੀ, ਪਰ ਦੂਜੇ ਪਾਸੇ ਜਥੇਦਾਰਾਂ ਦੇ ਉੱਤੇ ਪ੍ਰੈਸ਼ਰ ਵਧਾਇਆ, ਜਿਹਦੇ ਕਰਕੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਛੁੱਟੀ ਕੀਤੀ ਗਈ ਆ। ਗਿਆਨੀ ਰਘਬੀਰ ਸਿੰਘ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬੋਲਣਾ ਪਿਆ। ਉਹ ਤੋਂ ਪਤਾ ਲੱਗਦਾ ਕਿ ਜਿਹੜੇ ਵਿਚਾਲੇ ਵਾਲੇ ਨੇ ਇਹ ਕਾਫੀ ਫਸੇ ਹੋਏ ਆ, ਚਾਹੇ ਉਹ ਤਖਤਾਂ ਦੇ ਜਥੇਦਾਰ ਨੇ, ਚਾਹੇ ਸ਼੍ਰੋਮਣੀ ਕਮੇਟੀ ਪ੍ਰਧਾਨ ਨੇ, ਸਾਬਕਾ ਪ੍ਰਧਾਨ ਨੇ ਜਾਂ ਕਮੇਟੀਆਂ ਦੇ ਮੈਂਬਰ ਆ। ਇੱਕ ਪਾਸੇ ਬਾਦਲ ਕੇ ਚਾਹੁੰਦੇ ਆ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਸਾਥੀ, ਕਿ ਜੋ ਵੀ ਫੈਸਲਾ ਹੋਵੇ ਉਹਨਾਂ ਦੀ ਮਰਜ਼ੀ ਦੇ ਹਿਸਾਬ ਨਾਲ ਹੋਵੇ। ਜਿਹੜਾ ਨਵਾਂ ਅਕਾਲੀ ਦਲ ਬਣਨਾ, ਜਿਹੜੀ ਨਵੀਂ ਮੈਂਬਰਸ਼ਿਪ ਬਣਨੀ ਆ, ਉਹਦੇ ਵਿੱਚ ਉਹਨਾਂ ਦੇ ਬੰਦੇ ਵੱਧ ਪਾਏ ਜਾਣ, ਉਹਨਾਂ ਦੀ ਸਰਦਾਰੀ ਕਾਇਮ ਰਹਿਣੀ ਚਾਹੀਦੀ ਆ। ਦੂਜੇ ਪਾਸੇ ਆਮ ਸਿੱਖ ਨੇ ਜਿਹੜੇ ਚਾਹੁੰਦੇ ਆ ਕਿ ਅਕਾਲ ਤਖਤ ਸਾਹਿਬ ਅਤੇ ਸ਼੍ਰੋਮਣੀ ਕਮੇਟੀ ਜਿਹੜੇ ਆ ਬਾਦਲਾਂ ਦੇ ਚੁੰਗਲ ਚੋਂ ਨਿਕਲਣ, ਇਹ ਪੁਨਰ ਸੁਰਜੀਤ ਹੋਣ, ਪਹਿਲਾਂ ਵਾਂਗ ਆਜ਼ਾਦ ਹਸਤੀ ਹੋਵੇ ਇਹਨਾਂ ਦੀ ਅਤੇ ਕਿਸੇ ਵੀ ਧਿਰ ਦੇ ਗੁਲਾਮ ਨਾ ਹੋਣ। ਸੋ ਜਿਹੜੇ ਜਥੇਦਾਰ ਨੇ, ਪ੍ਰਧਾਨ ਨੇ, ਇੱਕ ਪਾਸੇ ਲੋਕਾਂ ਨੂੰ ਜਿਹੜੇ ਲਾਰੇ ਲਾ ਰਹੇ ਆ ਕਿ ਅਸੀਂ ਜਲਦੀ ਸਾਰਾ ਕੁਝ ਸਹੀ ਕਰ ਦੇਣਾ, ਦੂਜੇ ਪਾਸੇ ਦਿਖਾਈ ਦੇ ਰਿਹਾ ਕਿ ਇਹ ਕਿਸੇ ਨਾ ਕਿਸੇ ਤਰੀਕੇ ਇਹ ਬਾਦਲਾਂ ਦੇ ਅਹਿਸਾਨਾਂ ਥੱਲੇ ਜਾਂ ਦਬਾਅ ਥੱਲੇ ਹੈਗੇ ਆ ਤੇ ਉਹਨਾਂ ਦੇ ਵਿਰੁੱਧ ਵੀ ਨਹੀਂ ਜਾ ਸਕਦੇ। ਇਸੇ ਵਿੱਚੋਂ ਹੀ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਬਰਤਰਫੀ ਨਿਕਲੀ ਆ ਤੇ ਇਹਦੇ ਵਿੱਚੋਂ ਹੀ ਹੁਣ ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਅਸਤੀਫਾ ਦੇਣਾ ਅਤੇ ਮਗਰੇ ਹੀ ਕਿਰਪਾਲ ਸਿੰਘ ਬਡੂੰਗਰ ਹੁਣਾਂ ਵੱਲੋਂ ਅਸਤੀਫਾ ਦੇਣਾ ਵੀ ਸ਼ਾਮਲ ਆ। ਕਮਾਲ ਦੀ ਗੱਲ ਇਹ ਹੈ ਕਿ ਜਦੋਂ ਇਹ ਦੋਵੇਂ ਜਾਣੇ, ਚਾਹੇ ਉਹ ਧਾਮੀ ਹੁਣੀ ਨੇ ਚਾਹੇ ਬਡੂੰਗਰ ਹੁਣੀ ਆ, ਅਖਬਾਰਾਂ 'ਚ ਲੇਖ ਲਿਖਦੇ ਆ, ਕਿਤਾਬਾਂ ਲਿਖਦੇ ਆ ਜਾਂ ਭਾਸ਼ਣ ਦਿੰਦੇ ਆ, ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੀਆਂ ਕਿ ਆਹ ਕੁਰਬਾਨੀਆਂ ਕਰਨੀਆਂ ਚਾਹੀਦੀਆਂ, ਸਿਧਾਂਤਾਂ 'ਤੇ ਖੜ੍ਹਨਾ ਚਾਹੀਦਾ ਸਿੱਖ ਨੂੰ। ਪਰ ਜਦੋਂ ਆਪ ਸਿਧਾਂਤਾਂ 'ਤੇ ਖੜ੍ਹਨ ਦੀ ਵਾਰੀ ਆਈ ਆ, ਪੰਥ ਦੇ ਨਾਲ ਖੜ੍ਹਨ ਦੀ ਵਾਰੀ ਆਈ ਆ, ਤਾਂ ਦੋਨੇ ਜਾਣੇ ਆਪਣਾ ਅਹੁਦਾ ਛੱਡ ਕੇ ਪਰੇ ਹੋ ਗਏ ਆ। ਸੋ ਗੱਲਾਂ ਕਹਿਣ ਨੂੰ ਕੁਝ ਹੋਰ ਹੁੰਦੀਆਂ, ਕਰਨ ਵੇਲੇ ਕੁਝ ਹੋਰ ਹੋ ਜਾਂਦੀਆਂ ਆ। ਸੋ ਇਸ ਦੇ ਵਾਸਤੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਕਿ ਹੁਣ ਬਰਤਰਫ ਕੀਤੇ ਜਾ ਚੁੱਕੇ ਆ, ਉਹ ਅੱਜ ਚੀਫ ਖਾਲਸਾ ਦੀਵਾਨ ਦੇ ਦਫ਼ਤਰ ਅੰਮ੍ਰਿਤਸਰ ਪਹੁੰਚੇ ਸੀਗੇ। ਉੱਥੇ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸੀਗੇ।
ਪੱਤਰਕਾਰ ਵੱਲੋਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਇਹ ਜਥੇਦਾਰ ਜਿਹੜੇ ਨੇ ਸਾਡੇ ਸ਼੍ਰੋਮਣੀ ਕਮੇਟੀ ਪ੍ਰਧਾਨ, ਇਹ ਅਸਤੀਫੇ ਕਿਉਂ ਦੇ ਰਹੇ ਆ? ਤਾਂ ਪਹਿਲਾਂ ਤਾਂ ਉਹਨਾਂ ਨੇ ਇਹ ਕਿਹਾ ਕਿ ਦੋਹਾਂ ਨੂੰ ਹੀ, ਧਾਮੀ ਹੁਣਾਂ ਨੂੰ ਤੇ ਬਡੂੰਗਰ ਹੁਣਾਂ ਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ ਸੀਗਾ। ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਦੇ ਉੱਤੇ ਯਕੀਨ ਕਰਕੇ ਬਹੁਤ ਵੱਡੀ ਸੇਵਾ ਉਹਨਾਂ ਨੂੰ ਸੌਂਪੀ ਗਈ ਹੈ, ਕਿਉਂਕਿ ਉਹ ਅਜਿਹੇ ਕਠਿਨ ਸਮੇਂ ਜਦੋਂ ਕਿ ਪੰਥ ਪੂਰੀ ਬਿਪਤਾ ਵਿੱਚ ਘਿਰਿਆ ਪਿਆ, ਦੂਜੇ ਪਾਸੇ ਸੰਘੀ ਤੇ ਜਿਹੜੇ ਭਾਜਪਾਈ ਉਹ ਕਬਜ਼ਾ ਕਰਨ ਨੂੰ ਤਿਆਰ ਬੈਠੇ ਆ, ਇੱਕ ਪਾਸੇ ਲੋਕ ਚਾਹੁੰਦੇ ਆ ਵੀ ਪੰਥਕ ਤੌਰ ਦੇ ਉੱਤੇ ਅਕਾਲੀ ਦਲ ਪੁਨਰ ਸੁਰਜੀਤ ਹੋਵੇ, ਬਾਦਲ ਕਿਆਂ ਤੋਂ ਬਗੈਰ ਹੋਵੇ। ਇੱਕ ਵੱਡੀ ਭੂਮਿਕਾ ਨਿਭਾਉਣ ਦੀ ਜ਼ਿੰਮੇਵਾਰੀ ਨਾ 7 ਮੈਂਬਰੀ ਕਮੇਟੀ ਮੈਂਬਰਾਂ ਤੇ ਸੀਗੀ, ਜਿੱਥੋਂ ਇਹ ਭਗੌੜੇ ਹੋ ਰਹੇ। ਸੋ ਉਹ ਕਹਿੰਦੇ ਵੀ ਇਹਨਾਂ ਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ। ਸੋ ਇੱਕ ਤਰੀਕੇ ਦੇ ਨਾਲ ਇਹ ਅਕਾਲ ਤਖਤ ਸਾਹਿਬ ਦੇ ਦਿੱਤੇ ਹੋਏ ਆਦੇਸ਼, ਜਿਹਨੂੰ ਸੇਵਾ ਕਹਿ ਲਓ, ਉਹ ਤੋਂ ਪਿੱਛੇ ਹਟ ਰਹੇ ਤੇ ਬਹੁਤ ਮੰਦਭਾਗਾ ਆ। ਉਹਨਾਂ ਨੇ ਨਾਲ ਇਹ ਅੰਦਾਜ਼ਾ ਵੀ ਲਾਇਆ ਕਿ ਬੇਸ਼ੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਧਾਮੀ ਨੇ ਅਸਤੀਫਾ ਦੇ ਦਿੱਤਾ ਆ, ਪਰ ਇਹ ਅਸਤੀਫਾ ਮਨਜ਼ੂਰ ਨਹੀਂ ਹੋਊਗਾ। ਅੰਤਰਿਮ ਕਮੇਟੀ ਵੱਲੋਂ ਇਹ ਅਸਤੀਫਾ ਜਿਹੜਾ ਨਾਮਨਜ਼ੂਰ ਕੀਤਾ ਜਾਊਗਾ। ਸੋ ਕਹਿਣ ਦੀ ਗੱਲ ਇਹ ਹੈ ਕਿ ਪ੍ਰਧਾਨ ਧਾਮੀ ਜਿਹੜੇ ਆ ਉਹ ਲੋਕਾਂ ਦੀਆਂ ਅੱਖਾਂ 'ਚ ਕੱਟਾ ਪਾ ਰਹੇ ਆ ਵੀ ਦੇਖੋ ਜੀ, ਮੈਂ ਤਾਂ ਬਹੁਤ ਦੁਖੀ ਹੋ ਕੇ ਅਸਤੀਫਾ ਦਿੱਤਾ ਸੀਗਾ ਤੇ ਬਾਦਲਾਂ ਨੇ ਮੇਰਾ ਅਸਤੀਫਾ ਜਿਹੜਾ ਫਿਰ ਨਾਮਨਜ਼ੂਰ ਕਰ ਦਿੱਤਾ ਆ। ਸੋ ਗੱਲ ਗੋਲ ਗੋਲ ਜਿਹੜੀ ਆ ਉਹ ਘੁਮਾਈ ਜਾ ਰਹੀ ਆ। ਤੇ ਇੱਕ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ 2 ਦਸੰਬਰ ਨੂੰ ਜੋ ਆਦੇਸ਼ ਪੰਜ ਸਿੰਘ ਸਾਹਿਬਾਨ ਵੱਲੋਂ ਅਕਾਲ ਤਖਤ ਸਾਹਿਬ ਤੋਂ ਜਾਰੀ ਕੀਤੇ ਗਏ ਸੀਗੇ, ਉਹ ਕਹਿੰਦੇ ਵੀ ਕਿਸੇ ਈਰਖਾ ਵਿੱਚੋਂ ਨਹੀਂ ਸੀ ਨਿਕਲੇ, ਉਹ ਚੰਗੀ ਭਾਵਨਾ ਵਿੱਚੋਂ ਨਿਕਲੇ ਸੀਗੇ ਤਾਂ ਕਿ ਪੰਥ ਦਾ ਸੁਧਾਰ ਹੋ ਸਕੇ। ਅਕਾਲੀ ਦਲ ਦੇ ਵਿੱਚ, ਅਕਾਲ ਤਖਤ 'ਚ, ਸ਼੍ਰੋਮਣੀ ਕਮੇਟੀ ਵਿੱਚ ਸਿੱਖਾਂ ਦਾ ਵਿਸ਼ਵਾਸ ਬਹਾਲ ਰਹੇ। ਇਹ ਤਿੰਨ ਸੰਸਥਾਵਾਂ ਸਾਡੀਆਂ ਬੜੀਆਂ ਅਹਿਮ ਸੰਸਥਾਵਾਂ ਆ, ਜਿਨ੍ਹਾਂ ਨੂੰ ਖਤਮ ਕਰਨ ਦੇ ਵਾਸਤੇ ਵਿਰੋਧੀ ਬੜੇ ਸਾਲਾਂ ਤੋਂ ਲੱਗੇ ਹੋਏ ਆ। ਇਹ ਨਾ ਹੋਵੇ ਵੀ ਆਪਣੇ ਹੀ ਇਹ ਸੰਸਥਾਵਾਂ ਖਤਮ ਕਰ ਦੇਣ ਤੇ ਇਹ ਸੰਸਥਾਵਾਂ ਨੂੰ ਬਚਾਉਣ ਲਈ ਚੰਗੀ ਸਹਿਯੋਗ ਲੀਡਰਸ਼ਿਪ ਅੱਗੇ ਆਵੇ। ਇਹਦੇ ਵਾਸਤੇ ਉਹ ਕਹਿੰਦੇ ਹੁਕਮਨਾਮੇ ਜਾਰੀ ਕੀਤੇ ਗਏ ਸੀਗੇ। ਅਕਾਲੀ ਦਲ ਦੀ ਨਵੀਂ ਭਰਤੀ ਕਰਨ ਦੀ ਗੱਲ ਕੀਤੀ ਗਈ ਸੀ। ਉਹ ਕਹਿੰਦੇ ਵੀ ਜਿਹੜੀ 7 ਮੈਂਬਰੀ ਕਮੇਟੀ ਆ, ਉਹਦੀ ਜ਼ਿੰਮੇਵਾਰੀ ਇਹ ਲਾਈ ਗਈ ਸੀ ਕਿ ਤੁਸੀਂ ਭਰਤੀ ਜਿਹੜੀ ਆ ਸਹੀ ਕਰਨੀ ਆ, ਸਹੀ ਸਿੱਖਾਂ ਨੂੰ ਨੁਮਾਇੰਦਗੀ ਮਿਲੇ, ਉਹਨਾਂ ਵਿੱਚੋਂ ਫਿਰ ਮੈਂਬਰਸ਼ਿਪ ਦੇ ਵਿੱਚੋਂ ਅਕਾਲੀ ਦਲ ਦੇ ਵਿੱਚੋਂ ਗਾਹਾਂ ਨਵੇਂ ਅਹੁਦੇਦਾਰ ਸਹੀ ਚੁਣੇ ਜਾਣ, ਸਭ ਨੂੰ ਬਰਾਬਰ ਰਿਪਰੈਜ਼ੈਂਟੇਸ਼ਨ ਮਿਲੇ, ਨੁਮਾਇੰਦਗੀ ਮਿਲੇ। ਉਹਦੇ ਨਾਲ ਜਿਹੜਾ ਅਕਾਲੀ ਦਲ ਹੋਊਗਾ ਬੜਾ ਸੰਯੁਕਤ ਹੋਊਗਾ, ਉਹਦੇ ਉੱਤੇ ਕਿਸੇ ਇੱਕ ਪਰਿਵਾਰ ਦਾ ਕਬਜ਼ਾ ਨਹੀਂ ਹੋਊਗਾ। ਇਹਦੇ ਨਾਲ ਅਕਾਲ ਤਖਤ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਮੁੜ ਕੇ ਫਿਰ ਤਕੜੇ ਹੋਣਗੇ। ਪਰ ਕਹਿੰਦੇ ਦੇਖਣ ਵਿੱਚ ਇਹ ਆਇਆ ਕਿ ਪਹਿਲਾਂ ਦੀ ਤਰ੍ਹਾਂ ਹੀ ਅਕਾਲੀ ਦਲ ਦੀ ਬੋਗਸ ਭਰਤੀ ਹੋ ਰਹੀ ਸੀਗੀ। ਉਹਨਾਂ ਨੇ ਨਾਂ ਤਾਂ ਨਹੀਂ ਲਿਆ, ਪਰ ਪਤਾ ਜਿਹੜਾ ਮੌਜੂਦਾ ਧੜਾ ਸੀਗਾ ਸਭ ਤੋਂ ਸਟਰੋਂਗ ਬਾਦਲਕਿਆਂ ਦਾ, ਉਹ ਬੋਗਸ ਭਰਤੀ ਕਰ ਰਿਹਾ ਸੀਗਾ ਤੇ ਇਸ ਦੇ ਨਾਲ ਉਹ ਕਹਿੰਦੇ ਵੀ ਨੁਕਸਾਨ ਜਿਹੜਾ ਸਾਰੇ ਪੰਥ ਦਾ ਹੋਣਾ ਆ। ਅਸੀਂ ਕੋਈ ਵੀ ਫੈਸਲਾ ਈਰਖਾ ਵਸ ਨਹੀਂ ਕੀਤਾ। ਈਰਖਾ ਉਹਨਾਂ ਲੋਕਾਂ ਦੇ ਮਨ ਵਿੱਚ ਆ ਜਿਨ੍ਹਾਂ ਨੂੰ ਤਨਖਾਹ ਲਾਈ ਗਈ ਸੀਗੀ ਤੇ ਇਸ ਕਰਕੇ ਹੀ ਉਹ ਜਿਹੜੀ ਇਹ ਕਬਜ਼ਾ ਜਿਹੜਾ ਹੈਗਾ ਸ਼੍ਰੋਮਣੀ ਕਮੇਟੀ ਦੇ ਉੱਤੇ ਜਾਂ ਅਕਾਲੀ ਦਲ ਦੇ ਉੱਤੇ, ਉਹ ਛੱਡਣਾ ਨਹੀਂ ਚਾਹੁੰਦੇ ਤੇ ਇਹਦੇ ਨਾਲ ਉਹ ਕਹਿੰਦੇ ਗਾਹਾਂ ਪੰਥ ਦਾ ਨੁਕਸਾਨ ਹੀ ਨੁਕਸਾਨ ਹੋਣਾ ਆ, ਇਹਦੇ ਵਿੱਚ ਪੰਥ ਦੀ ਕਿਤੇ ਵੀ ਕੋਈ ਭਲਾਈ ਨਹੀਂ ਹੈਗੀ ਜੀ। ਇੱਥੇ ਆਪਾਂ ਅੱਜ ਦੀਆਂ ਖਬਰਾਂ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ, ਹੋਰ ਵਿਚਾਰਾਂ ਦੇ ਨਾਲ ਫਿਰ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।